ਧੰਨ ਵਾਹਿਗੁਰੂ ਸਾਹਿਬ ਜੀਓ। ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵੈ ਹਰ ਹਰ ਉਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਧੰਨ ਧੰਨ ਸੱਚੇ ਪਾਤਸ਼ਾਹ, ਪੂਰੀ ਕਾਇਨਾਤ ਦੇ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਗੋਦ ਦੇ ਅੰਦਰ ਬੈਠ ਕੇ ਸ਼ਾਮ ਦੇ ਦੀਵਾਨਾਂ ਦੀ ਹਾਜ਼ਰੀ ਭਰ ਰਹੇ, ਗੁਰੂ ਦੀ ਬਾਣੀ ਤੋਂ ਕੁਝ ਸਿੱਖਣ ਵਾਸਤੇ ਪਹੁੰਚੇ ਗੁਰੂ ਸੰਗਤ ਜੀ, ਦਾਸ ਦੀ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਮਨੁੱਖ ਨੂੰ ਜ਼ਿੰਦਗੀ ਦੇ ਹਰ ਇੱਕ ਮੋੜ ਤੇ, ਜ਼ਿੰਦਗੀ ਦੇ ਹਰ ਇੱਕ ਕਦਮ ਤੇ ਇਸ ਜ਼ਿੰਦਗੀ ਨੂੰ, ਇਸ ਜੀਵਨ ਨੂੰ ਜਿਉਣਾ ਕਿਵੇਂ ਹੈ, ਇਸ ਗੱਲ ਬਾਰੇ ਸਮਝਾਉਂਦੀ ਹੈ। ਕਈ ਵਾਰ ਅਸੀਂ ਜੀਵਨ ਦੇ ਵਿੱਚ ਪਰੇਸ਼ਾਨ ਹੁੰਦੇ ਹਾਂ, ਸਾਨੂੰ ਇੰਜ ਲੱਗਦਾ ਹੈ ਕਿ ਅਸੀਂ ਗੁਰੂ ਦੇ ਦਰ ਤੇ ਆਉਂਦੇ ਵੀ ਹਾਂ ਪਰ ਤਸੱਲੀ ਨਹੀਂ ਮਿਲ ਰਹੀ, ਭਟਕਣਾ ਖਤਮ ਨਹੀਂ ਹੋ ਰਹੀ। ਅਸਲ ਦੇ ਵਿੱਚ ਅਸੀਂ ਗੁਰੂ ਦੇ ਦਰ ਤੇ ਆਉਂਦੇ ਹਾਂ, ਗੁਰੂ ਦੇ ਅੱਗੇ ਇਸ ਸਰੀਰ ਦੇ ਰਾਹੀਂ ਮੱਥਾ ਵੀ ਟੇਕਦੇ ਹਾਂ, ਪਰ ਇਸ ਮੱਥਾ ਟੇਕਣ ਦੇ ਪਿੱਛੇ ਜੋ ਅਸਲ ਮਕਸਦ ਸੀ ਉਹ ਸੀ ਇਸ ਮੱਤ ਨੂੰ ਗੁਰੂ ਦੇ ਅੱਗੇ ਸਮਰਪਿਤ ਕਰ ਦੇਣਾ, ਉਹ ਸੀ ਇਸ ਮੱਤ ਦੇ ਨਾਲ ਗੁਰੂ ਦੀ ਬਾਣੀ ਨੂੰ ਸਮਝਣਾ। ਜਦੋਂ ਤੱਕ ਅਸੀਂ ਗੁਰੂ ਦੀ ਬਾਣੀ ਨੂੰ ਸਮਝਾਂਗੇ ਨਹੀਂ, ਜਦੋਂ ਤੱਕ ਸਾਨੂੰ ਇਹ ਨਹੀਂ ਪਤਾ ਚੱਲੇਗਾ ਕਿ ਜੀਵਨ ਦੇ ਕਿਹੜੇ ਹਾਲਾਤਾਂ ਦੇ ਵਿੱਚ ਸਾਨੂੰ ਕੀ ਫੈਸਲਾ ਕਰਨਾ ਹੈ, ਉਦੋਂ ਤੱਕ ਸਾਡੀ ਭਟਕਣਾ ਖਤਮ ਨਹੀਂ ਹੋਏਗੀ।
ਗੁਰਬਾਣੀ ਦੇ ਵਿੱਚ ਜੋ ਗੁਰਬਾਣੀ ਨੂੰ ਲਿਖਣ ਦਾ ਜੋ ਤਰੀਕਾ ਹੈ, ਉਹ ਵੱਖਰੀ ਵੱਖਰੀ ਥਾਂ ਦੇ ਉੱਤੇ ਵੱਖੋ ਵੱਖਰੇ ਤਰੀਕੇ ਅਪਣਾਏ ਗਏ ਨੇ, ਜਿਨ੍ਹਾਂ ਦੇ ਵਿੱਚ ਇੱਕ ਤਰੀਕਾ ਹੈ ਮੁਹਾਵਰਿਆਂ ਦਾ ਇਸਤੇਮਾਲ ਕਰਨਾ। ਜਿਵੇਂ ਇੱਕ ਸ਼ਬਦ ਹੈ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਹੁਣ ਇਹ ਇੱਕ ਮੁਹਾਵਰਾ ਹੈ। ਇਹ ਮੁਹਾਵਰਾ ਆਮ ਤੌਰ ਤੇ ਸਾਡੇ ਸਕੂਲਾਂ ਦੇ ਵਿੱਚ ਚੌਥੀ ਪੰਜਵੀਂ ਕਲਾਸ ਦੇ ਵਿੱਚ ਪੜ੍ਹਾਇਆ ਜਾਂਦਾ ਹੈ ਕਿ ਸਿਰ ਨੂੰ ਤਲੀ ਤੇ ਰੱਖ ਕੇ ਲੜਨਾ। ਇਹਨੂੰ ਜੇ ਹਿੰਦੀ ਦੇ ਵਿੱਚ ਜਿਵੇਂ ਅਸੀਂ ਪੜ੍ਹਿਆ ਤੇ ਮੈਂ ਉਸ ਕਿਤਾਬ ਦੇ ਵਿੱਚ ਜੋ ਭਾਸ਼ਾ ਲਿਖੀ ਹੈ, ਜੇ ਮੈਂ ਉਸ ਤਰੀਕੇ ਦੇ ਨਾਲ ਬੋਲਾਂ ਤੇ ਉਸ ਦੇ ਵਿੱਚ ਲਿਖਿਆ ਸੀ ਕਿ ਸ਼ੀਸ਼ ਤਲੀ ਪਰ ਰੱਖਰ ਲੜਕਾ ਲੜਨਾ, ਜਾਂ ਇਸ ਦਾ ਇੱਕ ਦੂਜਾ ਬਦਲ ਰੂਪ ਹੈ, ਉਸ ਨੂੰ ਕਹਿੰਦੇ ਨੇ ਜਾਨ ਹਥੇਲੀ ਪਰ ਰੱਖਰ ਲੜਨਾ। ਤੇ ਇਸ ਦਾ ਅਰਥ ਇਹ ਹੁੰਦਾ ਹੈ ਕਿ ਜਾਨ ਦੀ ਪਰਵਾਹ ਕੀਤੇ ਬਗੈਰ ਲੜਨਾ। ਸ਼ੀਸ਼ ਤਲੀ ਤੇ ਰੱਖ ਕੇ ਲੜਨ ਦਾ ਮਤਲਬ ਇਹ ਹੈ ਕਿ ਲੜਦੇ ਹੋਏ ਜੇ ਮੌਤ ਵੀ ਆ ਜਾਵੇ, ਜੇ ਜਾਨ ਵੀ ਚਲੀ ਜਾਵੇ, ਤਾਂ ਵੀ ਉਸ ਦੀ ਪਰਵਾਹ ਨਹੀਂ ਕਰਨੀ। ਇਸ ਨੂੰ ਕਹਿੰਦੇ ਆ ਕਿ ਸ਼ੀਸ਼ ਤਲੀ ਤੇ ਰੱਖ ਕੇ ਲੜਨਾ। ਹੁਣ ਜਦੋਂ ਗੁਰੂ ਦੀ ਬਾਣੀ ਦਾ ਇਹ ਆਪਾਂ ਸ਼ਬਦ ਪੜ੍ਹਦੇ ਹਾਂ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਅੱਗੇ ਗੁਰੂ ਸਾਹਿਬ ਕਹਿੰਦੇ ਨੇ ਕਿ ਤੂੰ ਪ੍ਰੇਮ ਦੇ ਰਸਤੇ ਤੇ ਅੱਗੇ ਵਧਣਾ ਚਾਹੁੰਦਾ ਹੈ, ਗੁਰੂ ਦੇ ਨਾਲ, ਉਸ ਅਕਾਲ ਪੁਰਖ ਦੇ ਨਾਲ ਪਿਆਰ ਪਾਉਣਾ ਚਾਹੁੰਦਾ ਹੈ, ਤੇ ਤੈਨੂੰ ਇੱਕ ਕੰਮ ਕਰਨਾ ਪਏਗਾ। ਕੰਮ ਕੀ ਹੈ? ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਫਿਰ ਕਹਿੰਦੇ ਨੇ ਸਿਰ ਧਰ ਤਲੀ ਗਲੀ ਮੇਰੀ ਆਓ। ਕਹਿੰਦੇ ਨੇ ਮੇਰੀ ਗਲੀ ਦੇ ਵਿੱਚ ਆਉਣਾ ਚਾਹੁੰਦਾ ਹੈ, ਮੇਰੇ ਰਸਤੇ ਤੇ ਚੱਲਣਾ ਚਾਹੁੰਦਾ ਹੈ, ਤੇ ਧਿਆਨ ਰੱਖੀਂ ਗੁਰੂ ਦੇ ਸਿੱਖਾ ਕਿ ਸ਼ੀਸ਼ ਨੂੰ ਤਲੀ ਤੇ ਰੱਖਣਾ ਪਏਗਾ। ਕਾਰਨ ਕੀ ਹੈ? ਜੰਗੇ ਮੈਦਾਨ ਦੇ ਵਿੱਚ ਲੜਿਆਂ ਤੇ ਸ਼ੀਸ਼ ਤਲੀ ਤੇ ਰੱਖਣਾ ਸਮਝ ਆਉਂਦਾ ਹੈ, ਪਰ ਗੁਰੂ ਦੇ ਰਸਤੇ ਤੇ ਚੱਲਣ ਵਾਸਤੇ, ਗੁਰੂ ਦੀ ਗਲੀ ਤੇ ਵਿੱਚ ਜਾਣ ਵਾਸਤੇ, ਗੁਰੂ ਦੇ ਨਾਲ ਪਿਆਰ ਪਾਉਣ ਵਾਸਤੇ ਸ਼ੀਸ਼ ਨੂੰ ਤਲੀ ਤੇ ਰੱਖਣ ਦੀ ਕੀ ਲੋੜ ਹੈ? ਕੀ ਕਾਰਨ ਹੈ ਕਿ ਗੁਰੂ ਸਾਹਿਬ ਇੱਥੇ ਵੀ ਕਹਿੰਦੇ ਨੇ ਕਿ ਤੂੰ ਆਪਣੀ ਜਾਨ ਦੀ ਪਰਵਾਹ ਨਾ ਕਰ, ਜਾਨ ਦੀ ਪਰਵਾਹ ਛੱਡ ਕੇ ਆਈਂ ਜੇ ਤੂੰ ਮੇਰੇ ਰਸਤੇ ਤੇ ਚੱਲਣਾ ਹੈ ਤਾਂ। ਕਿਉਂ? ਕਿ ਇਸ ਰਸਤੇ ਤੇ ਚੱਲਿਆਂ ਵੀ ਇਸੇ ਗੱਲ ਦਾ ਖਤਰਾ ਹੈ ਜਾਨ ਦੇ ਜਾਣ ਦਾ, ਕਿ ਇੱਥੇ ਵੀ ਹੋ ਸਕਦਾ ਹੈ ਮੌਤ ਦੇ ਨਾਲ ਟਕਰਾਣਾ ਪੈ ਜਾਵੇ। ਤੇ ਗੱਲ ਸੱਚ ਇਹੀ ਹੈ ਕਿ ਗੁਰੂ ਦਾ ਜੋ ਰਸਤਾ ਹੈ ਉਹ ਰਸਤਾ ਹੈ ਸੱਚ ਦਾ।
ਤੇ ਸੱਚ ਦੇ ਰਸਤੇ ਤੇ ਚੱਲਣ ਲੱਗਿਆਂ ਜ਼ਿੰਦਗੀ ਦੇ ਵਿੱਚ ਔਕੜਾਂ ਆਉਂਦੀਆਂ ਹੀ ਆਉਂਦੀਆਂ ਨੇ। ਇਸ ਗੱਲ ਨੂੰ ਮਨੁੱਖ ਨੂੰ ਪਹਿਲਾਂ ਹੀ ਸਵੀਕਾਰ ਕਰਨਾ ਪਏਗਾ। ਜ਼ਿੰਦਗੀ ਤੇ ਜੀਵਨ ਬਹੁਤ ਛੋਟਾ ਹੈ, ਵੱਡਾ ਨਹੀਂ ਹੈ। ਜੇ ਕਿਸੇ ਮਨੁੱਖ ਦਾ ਜੀਵਨ ਜੇ ਸੱਤਰ ਸਾਲ ਹੈ ਜਾਂ ਅੱਸੀ ਸਾਲ ਹੈ, ਅੱਜ ਕਿਸੇ ਛੋਟੀ ਉਮਰ ਦੇ ਬੱਚੇ ਨੂੰ ਜਾਂ ਨੌਜਵਾਨ ਨੂੰ ਇਹ ਲੱਗ ਸਕਦਾ ਹੈ ਕਿ ਸੱਤਰ ਸਾਲ ਦੀ, ਅੱਸੀ ਸਾਲ ਦੀ ਉਮਰ ਬਹੁਤ ਲੰਬੀ ਹੁੰਦੀ ਹੈ, ਪਰ ਅਸਲ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਸੱਠ ਤੇ ਸੱਤਰ ਸਾਲਾਂ ਦੀ ਉਮਰਾਂ ਹੰਢਾ ਲਈਆਂ ਨੇ ਨਾ, ਜਦੋਂ ਉਹਨਾਂ ਨੂੰ ਪੁੱਛਾਂਗੇ ਤੇ ਉਹ ਕਹਿਣਗੇ ਕਿ ਸਾਨੂੰ ਤੇ ਪਤਾ ਹੀ ਨਹੀਂ ਲੱਗਾ ਕਿ ਜ਼ਿੰਦਗੀ ਕਦੋਂ ਸਾਡੀ ਇਹ ਸੱਤਰ ਸਾਲ ਤੇ ਅੱਸੀ ਸਾਲ ਦੇ ਮੁਕਾਮ ਤੇ ਪਹੁੰਚ ਗਈ ਹੈ। ਉਹ ਇਹ ਦੱਸਣਗੇ ਕਿ ਜ਼ਿੰਦਗੀ ਵਾਕਈ ਬਹੁਤ ਛੋਟੀ ਹੈ। ਵੇਖਣ ਨੂੰ, ਸੁਣਨ ਨੂੰ ਤੇ ਲੱਗ ਸਕਦਾ ਹੈ ਕਿ ਜੀਵਨ ਦੇ ਵਿੱਚ ਸੱਤਰ ਸਾਲ ਦਾ ਸਮਾਂ ਬਹੁਤ ਲੰਬਾ ਹੁੰਦਾ ਹੈ, ਪਰ ਅਸਲ ਦੇ ਵਿੱਚ ਸੱਤਰ ਸਾਲ, ਅੱਸੀ ਸਾਲ ਦਾ ਸਮਾਂ ਕਿੰਨੀ ਛੇਤੀ ਨਿਕਲ ਜਾਂਦਾ ਹੈ, ਬੰਦੇ ਨੂੰ ਪਤਾ ਹੀ ਨਹੀਂ ਲੱਗ ਪਾਉਂਦਾ ਕਿ ਕਦੋਂ ਬਚਪਨੇ ਦੇ ਵਿੱਚ ਹੁੰਦਾ ਹੈ ਤੇ ਕਦੋਂ ਬੁਢਾਪੇ ਦੇ ਵਿੱਚ ਪਹੁੰਚ ਜਾਂਦਾ ਹੈ। ਸੋ ਮੈਂ ਜ਼ਿਕਰ ਕਰ ਰਿਹਾ ਸੀ ਕਿ ਗੁਰਬਾਣੀ ਨੂੰ ਜੋ ਲਿਖਣ ਦਾ ਤਰੀਕਾ ਹੈ, ਸਾਨੂੰ ਉਹ ਸਮਝਣਾ ਪਏਗਾ। ਜੇ ਕੋਈ ਮਨੁੱਖ ਇਸ ਗੱਲ ਨੂੰ ਐਵੇਂ ਸਮਝ ਲਵੇ ਕਿ ਜੇ ਮੈਂ ਗੁਰੂ ਦੇ ਰਸਤੇ ਤੇ ਚੱਲਣਾ ਤੇ ਆਪਣੇ ਸਰੀਰ ਨੂੰ ਕੱਟ ਕੇ ਤਲੀ ਤੇ ਰੱਖਣਾ ਪਏਗਾ, ਤੇ ਇਸ ਦਾ ਮਤਲਬ ਇਹ ਹੈ ਕਿ ਉਹ ਗੁਰਬਾਣੀ ਨੂੰ ਠੀਕ ਤਰੀਕੇ ਦੇ ਨਾਲ ਨਹੀਂ ਸਮਝ ਰਿਹਾ। ਉਸ ਨੂੰ ਸਹੀ ਤਰੀਕੇ ਦੇ ਨਾਲ ਸਮਝਣਾ ਪਏਗਾ। ਇੱਥੇ ਸਿਰ ਧਰ ਤਲੀ ਗਲੀ ਮੇਰੀ ਆਓ ਇੱਕ ਮੁਹਾਵਰਾ ਹੈ, ਇੱਥੇ ਮੁਹਾਵਰਾ ਵਰਤਿਆ ਹੈ। ਇਸ ਦਾ ਮਤਲਬ ਹੈ ਕਿ ਗੁਰੂ ਸਾਹਿਬ ਇਹ ਕਹਿੰਦੇ ਨੇ ਕਿ ਜੇ ਤੂੰ ਸੱਚ ਦੇ ਮੇਰੇ ਰਸਤੇ ਤੇ ਜੇ ਤੱਕ ਚੱਲਣਾ ਹੈ ਤੇ ਫਿਰ ਤੈਨੂੰ ਆਪਣੀ ਜਾਨ ਦੀ ਪਰਵਾਹ ਕਰਨੀ ਛੱਡਣੀ ਪਏਗੀ, ਕਿਉਂਕਿ ਇਹ ਰਸਤਾ ਸੱਚ ਦਾ ਰਸਤਾ ਹੈ ਤੇ ਸੱਚ ਬੋਲਣਾ ਸਮਾਜ ਦੇ ਵਿੱਚ, ਜੀਵਨ ਦੇ ਵਿੱਚ ਬਹੁਤ ਔਖਾ ਹੈ। ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ ਕਿ ਹਰ ਹਾਲਾਤ ਦੇ ਵਿੱਚ ਸੱਚ ਦੇ ਨਾਲ ਖੜ ਸਕੇ ਤੇ ਸਮਾਜ ਵਿੱਚ ਉੱਚੇ ਹੋ ਕੇ ਸੱਚ ਨੂੰ ਬੋਲ ਸਕੇ, ਕਿਉਂਕਿ ਖਤਰਾ ਬਣ ਜਾਂਦਾ ਹੈ। ਜਿਹੜੀਆਂ ਸਿੱਖ ਇਤਿਹਾਸ ਦੇ ਵਿੱਚ ਸ਼ਹਾਦਤਾਂ ਹੋਈਆਂ ਨੇ, ਉਹਨਾਂ ਸ਼ਹਾਦਤਾਂ ਦੇ ਪਿੱਛੇ ਕਾਰਨ ਇਹੀ ਸੀ ਕਿ ਸੱਚ ਦੇ ਨਾਲ ਖੜਾ ਹੋਇਆ ਗਿਆ ਸੀ। ਉਹਨਾਂ ਸ਼ਹਾਦਤਾਂ ਦੇ ਪਿੱਛੇ ਕਾਰਨ ਇਹੀ ਸੀ ਕਿ ਸੱਚ ਬੋਲਿਆ ਗਿਆ ਸੀ। ਇਸ ਕਰਕੇ ਸਿੱਖਾਂ ਦਾ ਇਤਿਹਾਸ ਜੋ ਹੈ ਉਹ ਸ਼ਹਾਦਤਾਂ ਦੇ ਨਾਲ ਭਰਿਆ ਹੋਇਆ ਹੈ। ਆਓ ਆਪਾਂ ਹੁਣ ਇੱਕ ਸ਼ਬਦ ਦੀ ਵਿਚਾਰ ਕਰਨੀ ਹੈ। ਸਮਾਂ ਕੇਵਲ ਪੰਦਰਾਂ ਕੁ ਮਿੰਟ ਦਾ ਆਪਣੇ ਕੋਲ ਹੈ। ਕੋਸ਼ਿਸ਼ ਕਰਾਂਗੇ ਕਿ ਇਸ ਸ਼ਬਦ ਨੂੰ ਆਪਾਂ ਸਮਝ ਸਕੀਏ। ਇਸ ਸ਼ਬਦ ਦੇ ਵਿੱਚ ਵੀ ਕੁਝ ਮੁਹਾਵਰੇ ਵਰਤੇ ਗਏ ਨੇ, ਪਰ ਆਮ ਸਮਾਜ ਨੇ ਉਹਨਾਂ ਮੁਹਾਵਰਿਆਂ ਨੂੰ ਸਮਝਿਆ ਨਹੀਂ, ਸਮਝ ਨਹੀਂ ਪਾਏ। ਅਸੀਂ ਉਸ ਸ਼ਬਦ ਦੀਆਂ ਪੰਕਤੀਆਂ ਨੂੰ ਸਿੱਧੇ ਸਿੱਧੇ ਹੀ ਉਸੇ ਤਰੀਕੇ ਦੇ ਨਾਲ ਲੈ ਲਿਆ ਜਿਵੇਂ ਉਸ ਪੰਕਤੀਆਂ ਦੇ ਵਿੱਚ ਲਿਖਿਆ ਹੋਇਆ ਹੈ।
ਸ਼ਬਦ ਹੈ ਗੂਜਰੀ ਰਾਗ ਅੰਗ ਪੰਜ ਸੌ ਛੱਬੀ। ਸ਼ਬਦ ਦੇ ਜੋ ਪੰਕਤੀਆਂ ਨੇ ਇਹ ਤਰਲੋਚਨ ਭਗਤ ਜੀ ਦੀਆਂ ਸ਼ਬਦ ਹੈ ਤੇ ਸ਼ਬਦ ਦੀ ਸ਼ੁਰੂਆਤ ਹੈ ਅੰਤਕਾਲ ਜੋ ਲਛਮੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ। ਫਿਰ ਅੱਗੇ ਕਹਿੰਦੇ ਨੇ ਕਿ ਸਰਪ ਜੋਨ ਵਲ ਵਲ ਅਉਤਰੈ। ਇਸ ਤਰੀਕੇ ਦੇ ਨਾਲ ਇਸ ਸ਼ਬਦ ਦੇ ਕੁਝ ਬੰਦ ਨੇ ਕਿ ਜੇ ਅੰਤਕਾਲ ਦੇ ਵੇਲੇ ਕੋਈ ਮਨੁੱਖ ਲਕਸ਼ਮੀ ਨੂੰ ਸਿਮਰ ਰਿਹਾ, ਪੈਸੇ ਨੂੰ ਸਿਮਰ ਰਿਹਾ, ਤੇ ਫਿਰ ਉਹ ਕਿਹੜੀ ਜੂਨ ਦੇ ਵਿੱਚ ਜਾਏਗਾ ਜਾਂ ਜੀ ਰਿਹਾ। ਅੱਗੇ ਆਉਂਦਾ ਜੀ ਰਹਾਉ ਦੀ ਪੰਕਤੀ ਹੈ, ਅਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਕਿ ਹੇ ਮੇਰੇ ਵੀਰ, ਹੇ ਮੇਰੇ ਭਰਾ, ਹੇ ਮੇਰੀ ਮਾਂ, ਹੇ ਮੇਰੀ ਭੈਣ, ਉਸ ਗੋਬਿੰਦ ਦੇ ਨਾਮ ਨੂੰ, ਉਸ ਰੱਬ ਨੂੰ ਨਾ ਵਿਸਾਰ। ਅੱਗੇ ਪੰਕਤੀਆਂ ਆਉਂਦੀਆਂ ਨੇ, ਅੰਤਕਾਲ ਜੋ ਇਸਤਰੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ। ਫਿਰ ਕਹਿੰਦੇ ਨੇ ਬੇਸਵਾ ਜੋਨ ਵੱਲ ਵੱਲ ਉਤਰੈ। ਹੁਣ ਇੱਥੇ ਸਾਨੂੰ ਸਮਝਣਾ ਪਏਗਾ, ਕਈ ਵਾਰ ਅਸੀਂ ਇਹਨਾਂ ਪੰਕਤੀਆਂ ਦੇ ਨਾਲ ਕਨਫਿਊਜ਼ ਹੋ ਜਾਂਦੇ ਹਾਂ। ਸਾਨੂੰ ਇੰਜ ਲੱਗਦਾ ਹੈ ਕਿ ਜੇ ਆਪਾਂ ਪਹਿਲੀ ਪੰਕਤੀ ਪੜ੍ਹੀਏ ਨਾ ਕਿ ਅੰਤਕਾਲ ਜੋ ਲక్ష్ਮੀ ਸਿਮਰੇ, ਇੱਥੇ ਜੋ ਆਮ ਤੌਰ ਤੇ ਅਰਥ ਦੱਸੇ ਜਾਂਦੇ ਹਨ ਉਹ ਇਹ ਦੱਸੇ ਜਾਂਦੇ ਹਨ ਕਿ ਕੋਈ ਮਨੁੱਖ ਆਪਣੇ ਅੰਤਕਾਲ ਦੇ ਸਮੇਂ, ਯਾਨੀ ਕਿ ਮਰਦੇ ਹੋਏ ਟਾਈਮ ਵਿੱਚ, ਭਾਵ ਜੇ ਕਿਸੇ ਨੇ ਬੁਢੇਪੇ ਦੇ ਬਾਅਦ ਚ ਆ ਕੇ ਜੇ ਕੋਈ ਮਰਨ ਲੱਗਾ ਹੈ ਤੇ ਉਸ ਮਰਦੇ ਟਾਈਮ ਜੇ ਕੋਈ ਮਨੁੱਖ ਲਕਸ਼ਮੀ ਨੂੰ ਸਿਮਰਦਾ ਹੈ, ਯਾਨੀ ਕਿ ਭਾਵ ਉਦੋਂ ਵੀ ਜੇ ਪੈਸੇ ਦਾ ਚੇਤਾ ਹੈ ਉਹਨੂੰ, ਅੰਤਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ। ਫਿਰ ਕਹਿੰਦੇ ਨੇ ਕਿ ਜੇ ਇਸ ਚਿੰਤਾ ਦੇ ਵਿੱਚ ਕੋਈ ਮਰ ਜਾਵੇ ਪੈਸਿਆਂ ਨੂੰ ਸਿਮਰਦਾ ਸਿਮਰਦਾ, ਤੇ ਆਮ ਸਮਾਜ ਇਸ ਦੇ ਅਰਥ ਕੀ ਕੱਢਦਾ ਹੈ? ਕਹਿੰਦਾ ਹੈ ਕਿ ਭਗਤ ਤਰਲੋਚਨ ਜੀ ਇੱਥੇ ਦੱਸਣਾ ਚਾਹੁੰਦੇ ਨੇ ਕਿ ਉਹ ਮਨੁੱਖ ਸੱਪ ਦੀ ਜੋਨ ਦੇ ਵਿੱਚ ਪੈਂਦਾ ਹੈ, ਸਰਪ ਜੋਨ ਵੱਲ ਵੱਲ ਅਵਤਰੈ, ਕਿ ਉਸ ਦਾ ਜਨਮ ਸੱਪ ਦੀ ਜੋਨ ਦੇ ਵਿੱਚ ਹੁੰਦਾ ਹੈ, ਜੋ ਉਸ ਦਾ ਅਗਲਾ ਜਨਮ ਹੁੰਦਾ ਹੈ। ਹੁਣ ਆਪਾਂ ਇਸ ਨੂੰ ਸਮਝਣਾ ਹੈ ਕਿ ਇਸ ਸ਼ਬਦ ਦੇ ਅਸਲ ਅਰਥ ਕੀ ਹਨ। ਇਹ ਤੇ ਇੱਕ ਆਮ ਦੁਨਿਆਵੀ, ਆਮ ਸਮਾਜਿਕ, ਆਮ ਅਰਥ ਹਨ ਜੋ ਅਸੀਂ ਸ਼ਬਦ ਦੀਆਂ ਪੰਕਤੀਆਂ ਨੂੰ ਪੜ੍ਹ ਕੇ ਜੇ ਉਸ ਦੇ ਸਿੱਧੇ ਸਿੱਧੇ ਅਰਥ ਕੱਢੀਏ, ਤੇ ਜੇ ਅਸੀਂ ਇਸ ਦੇ ਭਾਵ ਅਰਥ, ਜੇ ਇਸ ਦੇ ਅਸੀਂ ਅਸਲੀ ਅਰਥ ਵੱਲ ਜਾਣਾ ਹੈ ਤੇ ਸਾਨੂੰ ਇਸ ਸ਼ਬਦ ਦੇ ਵਿੱਚੋਂ ਸਾਨੂੰ ਕੁਝ ਵੇਖਣਾ ਪਏਗਾ। ਇੱਥੇ ਇੱਕ ਲਫ਼ਜ਼ ਵਰਤਿਆ ਚਿੰਤਾ, ਐਸੀ ਚਿੰਤਾ ਮਹਿ ਜੇ ਮਰੇ।
ਇਹ ਚਿੰਤਾ ਦੇ ਵਿੱਚ ਮਰਨਾ ਇੱਕ ਮੁਹਾਵਰਾ ਹੈ। ਇਹ ਕੋਈ ਮਰਨਾ ਕਿਸੇ ਸਰੀਰਕ ਰੂਪ ਦੇ ਨਾਲ ਕਿਸੇ ਦੇ ਜੀਵਨ ਦਾ ਖਤਮ ਹੋਣਾ ਨਹੀਂ ਹੈ। ਜਿਵੇਂ ਆਮ ਹੀ ਅਸੀਂ ਆਪਣੀ ਬੋਲਚਾਲ ਦੀ ਭਾਸ਼ਾ ਦੇ ਵਿੱਚ ਸਾਡੇ ਸਾਥੀ, ਸਾਡੇ ਪਰਿਵਾਰ ਵਿੱਚੋਂ ਕੋਈ ਜੀ, ਸਾਡਾ ਕੋਈ ਦੋਸਤ ਸਾਨੂੰ ਇਹ ਕਹਿ ਦਿੰਦਾ ਹੈ, ਕਿਸੇ ਮਾਂ ਦੇ ਵਾਸਤੇ ਕੋਈ ਸ਼ਬਦ ਇਹ ਵਰਤ ਦਿੰਦਾ ਹੈ ਕਿ ਉਸ ਮਾਂ ਨੂੰ ਤਾਂ ਉਸ ਦੀ ਚਿੰਤਾ ਹੀ ਮਾਰ ਗਈ, ਉਸ ਦੀ ਮਾਂ ਤਾਂ ਉਸ ਦੀ ਚਿੰਤਾ ਵਿੱਚ ਹੀ ਮਰ ਗਈ, ਸਾਨੂੰ ਤੇ ਉਸ ਦੀ ਚਿੰਤਾ ਹੀ ਖਾ ਗਈ। ਇਸ ਨੂੰ ਕਹਿੰਦੇ ਨੇ ਚਿੰਤਾ ਦੇ ਵਿੱਚ ਮਰਨਾ। ਭਾਵ ਕਿਸੇ ਮਨੁੱਖ ਦਾ ਕਿਸੇ ਖਿਆਲ ਦੇ ਪ੍ਰਤੀ ਜਾਂ ਕਿਸੇ ਚੀਜ਼ ਦੇ ਪ੍ਰਤੀ ਇੰਨਾ ਜ਼ਿਆਦਾ ਲਗਾਵ ਹੋ ਜਾਣਾ, ਉਸ ਦੀ ਚਿੰਤਾ ਦੇ ਵਿੱਚ ਹਰ ਸਮੇਂ ਡੁੱਬੇ ਰਹਿਣਾ, ਉਸ ਦੇ ਖਿਆਲ ਦੇ ਵਿੱਚ ਹਰ ਸਮੇਂ ਡੁੱਬੇ ਰਹਿਣਾ, ਉਸ ਦੇ ਮੋਹ ਦੇ ਵਿੱਚ, ਉਸ ਦੇ ਧਿਆਨ ਦੇ ਵਿੱਚ ਹਰ ਵਕਤ ਪਏ ਰਹਿਣਾ ਤੇ ਹਰ ਚੀਜ਼ ਦੁਨੀਆ ਦੀ ਹੋਰ ਭੁਲਾ ਦੇਣਾ, ਕੇਵਲ ਇੱਕ ਗੱਲ, ਇੱਕ ਚੀਜ਼, ਇੱਕ ਸ਼ੈ ਦੇ ਉੱਪਰ ਹੀ ਚਿੰਤਾ ਪ੍ਰਗਟਾਈ ਜਾਣਾ, ਉਸੇ ਦੇ ਖਿਆਲ ਦੇ ਵਿੱਚ ਰਹਿਣਾ, ਇਸ ਨੂੰ ਕਹਿੰਦੇ ਨੇ ਕਿਸੇ ਦੀ ਚਿੰਤਾ ਦੇ ਵਿੱਚ ਮਰਨਾ। ਹੁਣ ਇਸ ਮੁਹਾਵਰੇ ਨੂੰ ਜਦੋਂ ਅਸੀਂ ਇਸ ਤਰੀਕੇ ਦੇ ਨਾਲ ਸਮਝਾਂਗੇ ਤੇ ਫਿਰ ਜਦੋਂ ਅਸੀਂ ਅਰਥ ਕੱਢਾਂਗੇ ਨਾ, ਤੇ ਸਾਨੂੰ ਫਿਰ ਸਮਝ ਆਏਗਾ ਕਿ ਗੁਰੂ ਸਾਹਿਬ ਇੱਥੇ ਸਰੀਰਕ ਮੌਤ ਦੇ ਮਰਨ ਦਾ ਜ਼ਿਕਰ ਨਹੀਂ ਕਰ ਰਹੇ। ਗੁਰਬਾਣੀ ਕਹਿੰਦੀ ਹੈ ਕਿ ਅੰਤਕਾਲ ਜੋ ਲక్ష్ਮੀ ਸਿਮਰੇ ਐਸੀ ਚਿੰਤਾ ਮਹਿ ਜੇ ਮਰੇ। ਕਹਿੰਦੇ ਨੇ ਜੇ ਕੋਈ ਮਨੁੱਖ ਇਸ ਹਾਲਾਤ ਤੇ ਪਹੁੰਚ ਗਿਆ ਹੈ ਕਿ ਉਹ ਆਪਣੇ ਜੀਵਨ ਦੇ ਵਿੱਚ ਕੇਵਲ ਪੈਸਾ, ਧਨ, ਲక్ష్ਮੀ ਤੋਂ ਇਲਾਵਾ ਉਸ ਨੂੰ ਹੋਰ ਕਿਸੇ ਗੱਲ ਦੀ ਕੋਈ ਚਿੰਤਾ ਨਹੀਂ, ਕੇਵਲ ਉਹ ਪੈਸੇ ਤੇ ਲక్ష్ਮੀ ਦੇ ਪਿੱਛੇ ਹੀ ਮਰਦਾ ਜਾ ਰਿਹਾ ਹੈ। ਤੇ ਹਾਲਾਤ ਸਮਾਜ ਦੇ ਵਿੱਚ ਮੈਂ ਐਸੇ ਵੀ ਵੇਖੇ ਨੇ ਕਿ ਕਈ ਵਾਰ ਮਨੁੱਖ ਲక్ష్ਮੀ ਤੇ ਪੈਸਿਆਂ ਦੇ ਪਿੱਛੇ ਇੰਨਾ ਪਾਗਲ ਹੋ ਜਾਂਦਾ ਹੈ ਕਿ ਉਸ ਨੂੰ ਆਪਣੇ ਬੱਚੇ ਵੀ ਨਜ਼ਰ ਨਹੀਂ ਆਉਂਦੇ। ਉਹ ਆਪਣੇ ਬੱਚਿਆਂ ਦੇ ਨਾਲ ਵੀ ਉਹਨਾਂ ਪੈਸਿਆਂ ਦੇ ਹਿਸਾਬ ਕਿਤਾਬ ਦੇ ਨਾਲ ਗੱਲਬਾਤ ਕਰਦਾ ਹੈ। ਇੱਕ ਪਿਓ ਕਈ ਵਾਰ ਇਹਨਾਂ ਹਾਲਾਤਾਂ ਤੇ ਪਹੁੰਚ ਜਾਂਦਾ ਹੈ ਕਿ ਉਸ ਨੂੰ ਆਪਣੇ ਬੱਚੇ ਵੀ ਨਜ਼ਰ ਨਹੀਂ ਆਉਂਦੇ ਪੈਸਿਆਂ ਕਰਕੇ। ਕਈ ਵਾਰ ਇੱਕ ਭਰਾ ਇਸ ਲక్ష్ਮੀ ਦੇ ਪਿੱਛੇ ਇੰਨਾ ਜ਼ਿਆਦਾ ਦ੍ਰਿੜਤਾ ਦੇ ਨਾਲ ਪਿਆ ਹੁੰਦਾ ਹੈ ਕਿ ਉਸ ਨੂੰ ਆਪਣਾ ਸਕਾ ਭਰਾ ਵੀ ਨਜ਼ਰ ਨਹੀਂ ਆਉਂਦਾ, ਤੇ ਕੇਵਲ ਲక్ష్ਮੀ ਕਰਕੇ, ਪੈਸਿਆਂ ਕਰਕੇ ਉਹ ਆਪਣੇ ਸਗੇ ਭਰਾ ਦੀ ਜਾਨ ਦਾ ਦੁਸ਼ਮਣ ਵੀ ਬਣ ਜਾਂਦਾ ਹੈ।
ਸੋ ਇਹ ਪੰਕਤੀ ਅਸਲ ਦੇ ਵਿੱਚ ਉਹਨਾਂ ਲੋਕਾਂ ਦੇ ਵਾਸਤੇ ਹੈ ਕਿ ਐਸੇ ਮਨੁੱਖ ਜਿਹੜੇ ਕੇਵਲ ਲਕਸ਼ਮੀ ਤੇ ਪੈਸੇ ਦੇ ਪਿੱਛੇ ਹੀ ਮਰੀ ਜਾਂਦੇ ਨੇ, ਸਮਝ ਲਓ ਕਿ ਉਹ ਮਨੁੱਖ ਦਾ ਉਹ ਅੰਤਕਾਲ ਹੈ। ਜਦੋਂ ਕੋਈ ਮਨੁੱਖ ਕਿਸੇ ਦੇ ਪਿੱਛੇ ਲੱਗ ਕੇ, ਕਿਸੇ ਲਕਸ਼ਮੀ ਦੇ ਜਾਂ ਕਿਸੇ ਹੋਰ ਸ਼ੈ ਦੇ ਪਿੱਛੇ, ਤੇ ਉਸ ਦੁਨੀਆ ਤੇ ਹੋਰ ਹਰ ਪਾਸਿਓਂ ਦੀ ਮਰ ਗਿਆ ਹੈ। ਉਸ ਨੂੰ ਦੁਨੀਆ ਦੇ ਹੋਰ ਕਿਸੇ ਗੱਲ ਦੀ ਫਿਕਰ ਨਹੀਂ, ਚਿੰਤਾ ਨਹੀਂ, ਖਿਆਲ ਨਹੀਂ, ਉਹਨੂੰ ਕੇਵਲ ਇੱਕ ਹੀ ਚੀਜ਼ ਦਾ ਖਿਆਲ ਹੈ, ਤੇ ਮਤਲਬ ਉਹ ਸਾਰੀ ਦੁਨੀਆ ਦੇ ਪਾਸੋਂ ਮਰਿਆ ਹੋਇਆ ਤੇ ਉਸ ਚੀਜ਼ ਵਾਸਤੇ ਮਰਿਆ ਹੋਇਆ। ਕਹਿੰਦੇ ਨੇ ਉਹਦਾ ਅੰਤਕਾਲ, ਕਹਿੰਦੇ ਨੇ ਅੰਤਕਾਲ ਕੀ ਹੈ? ਅੰਤਕਾਲ ਜੋ ਲਕਸ਼ਮੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੇ। ਹੁਣ ਲਕਸ਼ਮੀ ਦੀ ਚਿੰਤਾ ਦੇ ਵਿੱਚ ਦਿਨ ਰਾਤ ਮਰ ਰਿਹਾ ਹੈ। ਤੇ ਭਗਤ ਤਰਲੋਚਨ ਜੀ ਕਹਿੰਦੇ ਨੇ, ਕਹਿੰਦੇ ਨੇ ਫਿਰ ਕੀ ਹੁੰਦਾ? ਕਹਿੰਦੇ ਨੇ ਐਸਾ ਮਨੁੱਖ ਨਾ ਸਰਪ ਜੋਨ ਵੱਲ ਵੱਲ ਉਤਰੈ। ਹੁਣ ਇਹ ਸਰਪ ਜੋਨ ਕਿਹੜੀ ਹੈ? ਇਹ ਸਰਪ ਜੋਨ ਕੋਈ ਅਗਲਾ ਜਨਮ ਨਹੀਂ ਹੈ। ਸੱਪ ਨੂੰ ਜਦੋਂ ਕਈ ਵਾਰ ਅਸੀਂ ਦੁਨੀਆ ਦੇ ਵਿੱਚ ਜਦੋਂ ਅਸੀਂ ਕੋਈ ਉਦਾਹਰਣ ਦੇ ਕੇ ਗੱਲ ਕਰਨਾ ਹੋਵੇ ਨਾ, ਅਸੀਂ ਆਮ ਫਿਲਮਾਂ ਦੇ ਵਿੱਚ ਵੀ ਕਈ ਵੇਖੇ ਹੈ, ਜੇ ਕਿਤੇ ਕੋਈ ਪੁਰਾਣੀਆਂ ਫਿਲਮਾਂ ਦੇਖੋ ਨਾ, ਤੇ ਉਹਦੇ ਵਿੱਚ ਵਿਖਾਇਆ ਜਾਂਦਾ ਹੈ ਕਿ ਕਿਸੇ ਗੁਫਾ ਦੇ ਵਿੱਚ ਬਹੁਤ ਸਾਰਾ ਧਨ ਪਿਆ ਹੋਇਆ, ਪੈਸਾ ਪਿਆ ਹੋਇਆ, ਤੇ ਉਸ ਧਨ ਦੀ ਰੱਖਿਆ ਕਰਨ ਵਾਸਤੇ ਉੱਤੇ ਕਾਲਾ ਨਾਗ ਸ਼ੇਸ਼ਨਾਗ ਬੈਠਾ ਹੋਇਆ। ਮਤਲਬ ਨਾਗ ਦੀ ਜਿਹੜੀ, ਸੱਪ ਦੀ ਜਿਹੜੀ ਜੋ ਉਸ ਦਾ ਲਗਾਵ ਆਮ ਸਮਾਜ ਦੇ ਵਿੱਚ ਜੋ ਪ੍ਰਚਲਿਤ ਵਿਖਾਇਆ ਗਿਆ ਹੈ, ਉਹ ਇਹ ਵਿਖਾਇਆ ਗਿਆ ਕਿ ਜਿਹੜਾ ਧਨ ਹੈ ਨਾ, ਉਹ ਲਕਸ਼ਮੀ ਤੇ ਪੈਸਿਆਂ ਦੇ ਨਾਲ ਇਸ ਦਾ ਬੜਾ ਮੋਹ ਹੈ, ਤੇ ਲਕਸ਼ਮੀ ਤੇ ਪੈਸਿਆਂ ਦੇ ਉੱਤੇ ਕੁੰਡਲੀ ਮਾਰ ਕੇ ਸੱਪ ਜਿਹੜਾ ਉਹ ਬੈਠਾ ਹੁੰਦਾ। ਜਦੋਂ ਸਾਨੂੰ ਇਹਨਾਂ ਗੱਲਾਂ ਦਾ ਪਤਾ ਲੱਗੇਗਾ ਕਿ ਗੁਰੂ ਸਾਹਿਬ ਇੱਥੇ ਸੱਪ ਕਿਸ ਨੂੰ ਕਹਿ ਰਹੇ ਨੇ, ਸੱਪ ਅਸਲ ਦੇ ਵਿੱਚ ਉਹ ਮਨੁੱਖ ਹੈ ਜਿਹੜਾ ਮਨੁੱਖ ਹੋਰ ਦੁਨੀਆ ਦੀਆਂ ਸਾਰੀਆਂ ਗੱਲਾਂ ਨੂੰ ਪਿੱਛੇ ਕਰਕੇ ਕੇਵਲ ਪੈਸਿਆਂ ਦੇ ਪਿੱਛੇ ਆਪਣੇ ਆਪ ਨੂੰ ਉਸਨੇ ਉਸ ਦੇ ਵਿੱਚ ਖਚਿਤ ਕੀਤਾ ਹੋਇਆ ਹੈ। ਉਹ ਮਨੁੱਖ ਅਸਲ ਦੇ ਵਿੱਚ ਮਨੁੱਖ ਦਾ ਜੀਵਨ ਨਹੀਂ ਜੀ ਰਿਹਾ, ਉਹ ਮਨੁੱਖ ਅਸਲ ਦੇ ਵਿੱਚ ਸੱਪ ਦੀ ਜੂਨ ਦੇ ਵਿੱਚ ਜੀ ਰਿਹਾ ਹੈ। ਜਦੋਂ ਉਸ ਦਾ ਖਿਆਲ ਕਿਤੇ ਹੋਰ ਜਾਂਦਾ ਹੈ ਤੇ ਕਿਤੇ ਹੋਰ ਜਾ ਕੇ ਜਦੋਂ ਫੇਰ ਜਦੋਂ ਉਸ ਦਾ ਖਿਆਲ ਪੈਸਿਆਂ ਦੇ ਵੱਲ ਦੌੜਦਾ ਹੈ, ਇਸ ਦਾ ਮਤਲਬ ਉਹ ਫਿਰ ਸੱਪ ਦੀ ਜੂਨ ਵਿੱਚ ਆ ਗਿਆ। ਹੋ ਸਕਦਾ ਕਿਸੇ ਵਕਤ ਉਹ ਮਨੁੱਖ ਦੀ ਜੂਨ ਦੇ ਵਿੱਚ ਆ ਜਾਵੇ, ਹੋ ਸਕਦਾ ਕਿਸੇ ਵਕਤ ਉਹ ਕਿਸੇ ਹੋਰ ਜੂਨ ਦੇ ਵਿੱਚ ਪਹੁੰਚ ਜਾਵੇ ਆਪਣੇ ਸੁਭਾਅ ਤੇ ਆਪਣੇ ਖਿਆਲਾਂ ਕਰਕੇ। ਪਰ ਜਿਹੜਾ ਮਨੁੱਖ ਪੈਸਿਆਂ ਦੇ ਨਾਲ ਇੰਨਾ ਮੋਹ ਤੇ ਇੰਨਾ ਪਿਆਰ ਪਾ ਕੇ ਬੈਠਾ ਹੋਇਆ ਹੈ ਕਿ ਉਸ ਨੂੰ ਦੁਨੀਆ ਦੇ ਵਿੱਚ ਕੁਝ ਹੋਰ ਨਜ਼ਰ ਨਹੀਂ ਆਉਂਦਾ, ਤੇ ਉਹ ਮਨੁੱਖ ਵਾਰ-ਵਾਰ ਵਾਰ-ਵਾਰ ਆਪਣੇ ਇਸੇ ਜੀਵਨ ਦੇ ਅੰਦਰ ਸੱਪ ਦੀ ਜੂਨ ਦੇ ਵਿੱਚ ਜਨਮ ਲੈ ਰਿਹਾ ਹੈ।
ਇਸ ਨੂੰ ਕਹਿੰਦੇ ਨੇ ਕਿ ਸਰਪ ਜੋਨ ਵਲ ਵਲ ਅਉਤਰੈ। ਵਲ ਵਲ, ਵਾਰ-ਵਾਰ ਅਵਤਾਰ ਲੈਂਦਾ ਹੈ, ਵਾਰ-ਵਾਰ ਉਹਦਾ ਸੁਭਾਅ ਸੱਪ ਵਾਲਾ ਬਣ ਰਿਹਾ ਜਦੋਂ ਤੱਕ ਉਹ ਪੈਸਿਆਂ ਦੇ ਪਿੱਛੇ ਜੋੜ ਦੌੜ ਰਿਹਾ ਹੈ। ਜੇ ਕਿਤੇ ਇਸ ਦੁਨਿਆਵੀ ਸਰੀਰ ਦੇ ਮਰਨ ਦੀ ਗੱਲ ਕੀਤੀ ਹੁੰਦੀ ਤੇ ਇਸ ਸਰੀਰ ਨੇ ਤੇ ਇੱਕ ਵਾਰੀ ਸੱਪ ਦਾ ਜਨਮ ਲੈਣਾ ਸੀ ਤੇ ਫਿਰ ਕਿਸੇ ਹੋਰ ਜੂਨ ਵੱਲ ਚਲੇ ਜਾਣਾ ਸੀ, ਜਿਵੇਂ ਆਮ ਸਮਾਜ ਮੰਨਦਾ ਹੈ। ਪਰ ਜਦੋਂ ਸ਼ਬਦ ਆਉਂਦਾ ਨਾ ਕਿ ਵਲ ਵਲ ਉਤਰੈ, ਤੇ ਇਸ ਦਾ ਬੜਾ ਸਿੰਪਲ ਜਿਹਾ ਭਾਵ ਹੈ ਕਿ ਉਹ ਮਨੁੱਖ ਜਿਹੜਾ ਕੇਵਲ ਪੈਸਿਆਂ ਦੇ ਪਿੱਛੇ ਦੌੜ ਰਿਹਾ ਤੇ ਉਹ ਦੁਨੀਆ ਦੇ ਹਰ ਹੋਰ ਚੀਜ਼ ਨੂੰ ਪਿੱਛੇ ਛੱਡ ਰਿਹਾ ਹੈ, ਇਸ ਦਾ ਮਤਲਬ ਵਾਰ-ਵਾਰ ਸੱਪ ਦੀ ਜੂਨ ਦੇ ਵਿੱਚ ਪੈਦਾ ਹੋ ਰਿਹਾ ਹੈ। ਜਦੋਂ ਗੁਰਬਾਣੀ ਨੂੰ ਇਸ ਗਹਿਰਾਈ ਦੇ ਨਾਲ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਸਾਨੂੰ ਬਾਣੀ ਜਿਹੜੀ ਹੈ ਸੌਖਿਆਂ ਸਮਝ ਆਉਣ ਲੱਗ ਪਏਗੀ, ਤੇ ਬਾਣੀ ਸਾਨੂੰ ਇਹ ਵੀ ਸਮਝਾਏਗੀ ਕਿ ਸਾਨੂੰ ਜ਼ਿੰਦਗੀ ਦੇ ਵਿੱਚ ਜਿਉਣਾ ਕਿਵੇਂ ਹੈ। ਅਸੀਂ ਪੈਦਾ ਤੇ ਹੋਏ ਹਾਂ ਮਨੁੱਖ ਦੀ ਜੂਨ ਦੇ ਵਿੱਚ, ਪੈਦਾ ਅਸੀਂ ਹੋਏ ਹਾਂ ਬੰਦੇ ਦੀ ਜੂਨ ਦੇ ਵਿੱਚ, ਪਰ ਅਸੀਂ ਜੀ ਕੀ ਰਹੇ ਹਾਂ? ਅਸੀਂ ਜੀ ਰਹੇ ਹਾਂ ਉਹਨਾਂ ਪਸ਼ੂਆਂ ਦੀ ਤਰ੍ਹਾਂ। ਆਓ ਇਸ ਸ਼ਬਦ ਨੂੰ ਆਪਾਂ ਇੱਕ ਵਾਰ ਸਮਝ ਲਈਏ ਤੇ ਮੈਂ ਫਿਰ ਇਹ ਪਸ਼ੂਆਂ ਦੀ ਜੂਨ ਦੇ ਵਿੱਚ ਇਹ ਮਨੁੱਖ ਕਿਵੇਂ ਜਿਉਂਦਾ ਹੈ, ਆਪਾਂ ਉਸ ਨੂੰ ਜੇ ਸਮਾਂ ਮਿਲਿਆ ਤੇ ਆਪਾਂ ਇਸ ਵਿਸ਼ੇ ਵੱਲ ਇੱਕ ਦੋ ਮਿੰਟ ਹੋਰ ਲਗਾਵਾਂਗੇ। ਇਹ ਹੁਣ ਸ਼ਬਦ ਜਦੋਂ ਇਸੇ ਭਾਵ ਦੇ ਨਾਲ ਜਦੋਂ ਆਪਾਂ ਪੂਰਾ ਸ਼ਬਦ ਪੜਾਂਗੇ ਨਾ, ਤੇ ਸਾਨੂੰ ਪੂਰਾ ਸ਼ਬਦ ਬੜਾ ਸੌਖਾ ਸਮਝ ਆ ਜਾਏਗਾ। ਕਹਿੰਦੇ ਨੇ ਅੰਤਕਾਲ ਜੋ ਲక్ష్ਮੀ ਸਿਮਰੈ, ਭਾਵ ਇੱਕ ਐਸਾ ਮਨੁੱਖ ਜਿਹੜਾ ਕੇਵਲ ਲక్ష్ਮੀ ਨੂੰ ਆਪਣੇ ਜੀਵਨ ਦੇ ਵਿੱਚ ਆਧਾਰ ਬਣਾ ਕੇ ਬੈਠਾ, ਪੈਸਿਆਂ ਦੇ ਪਿੱਛੇ ਲੱਗਾ ਹੈ, ਐਸੀ ਚਿੰਤਾ ਮਹਿ ਜੇ ਮਰੈ, ਭਾਵ ਉਹ ਪੈਸਿਆਂ ਦੀ ਚਿੰਤਾ ਦੇ ਵਿੱਚ ਹੀ ਮਰੀ ਜਾਂਦਾ ਹੈ, ਸਰੀਰਕ ਮਰਨਾ ਨਹੀਂ, ਇਸ ਮਾਨਸਿਕ ਰੂਪ ਦੇ ਨਾਲ ਉਹਨੇ ਆਪਦਾ ਚਿੱਤ ਖਿਆਲ ਕੇਵਲ ਪੈਸਿਆਂ ਦੇ ਵਿੱਚ ਹੀ ਲਾਇਆ ਹੈ ਤੇ ਇਸੇ ਚਿੰਤਾ ਵਿੱਚ ਹੀ ਮਰੀ ਜਾਂਦਾ ਹੈ। ਅੰਤਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੇ, ਕਹਿੰਦੇ ਨੇ ਕਿ ਸਰਪ ਜੋਨ ਵਲ ਵਲ ਉਤਰੈ। ਉਹ ਸਮਝ ਲਓ ਕਿ ਰੋਜ਼ ਰੋਜ਼ ਹਰ ਵਕਤ ਕੁਝ ਘੰਟਿਆਂ ਬਾਅਦ ਕੁਝ ਮਿੰਟਾਂ ਬਾਅਦ ਉਹ ਵਾਰੀ-ਵਾਰੀ ਸੱਪ ਜੀ ਸੱਪ ਦੀ ਜੂਨ ਦੇ ਵਿੱਚ ਪੈਦਾ ਹੋ ਰਿਹਾ ਹੈ। ਅੱਗੇ ਕਹਿੰਦੇ ਨੇ ਕਿ ਮੈਂ ਰਹਾਉ ਦੀ ਪੰਕਤੀ ਕਰਦਿਆਂ ਅਰੀ ਬਾਈ ਗੋਬਿੰਦ ਨਾਮ ਮਤ ਬੀਸਰੈ। ਤੇਰਾ ਅਸਲ ਦੇ ਵਿੱਚ ਤੇ ਕੰਮ ਇਹ ਸੀ ਕਿ ਤੂੰ ਰੱਬ ਤੇ ਗੁਰੂ ਦੇ ਨਾਲ ਜੁੜਨਾ ਸੀ, ਤੈਨੂੰ ਭੁੱਲਣਾ ਤੇ ਉਸ ਗੁਰੂ ਦੀ ਮੱਤ ਨੂੰ ਨਹੀਂ ਸੀ ਚਾਹੀਦਾ, ਤੈਨੂੰ ਭੁੱਲਣਾ ਤੇ ਉਸ ਗੁਰੂ ਦੀ ਸ਼ਬਦ, ਗੁਰੂ ਦੀ ਵਿਚਾਰ, ਗੁਰੂ ਦੀ ਸਿੱਖਿਆ ਨੂੰ ਨਹੀਂ ਸੀ ਭੁੱਲਣਾ ਚਾਹੀਦਾ। ਪਰ ਤੂੰ ਕੀ ਨਹੀਂ ਭੁੱਲ ਰਿਹਾ? ਤੂੰ ਲక్ష్ਮੀ ਨਹੀਂ ਭੁੱਲ ਰਿਹਾ, ਤੂੰ ਆਪਣੇ ਬੱਚੇ ਆਪਣੇ ਲੜਕੇ ਨਹੀਂ ਭੁੱਲ ਰਿਹਾ, ਤੂੰ ਆਪਣੇ ਸੋਹਣੇ ਸੋਹਣੇ ਮਹਿਲ ਤੇ ਘਰ ਤੇ ਗੱਡੀਆਂ ਨਹੀਂ ਭੁੱਲ ਰਿਹਾ।
ਤੂੰ ਸੁੰਦਰ ਇਸਤਰੀਆਂ ਤੇ ਸੁੰਦਰ ਪੁਰਸ਼ਾਂ ਨੂੰ ਵੇਖ ਕੇ ਡੋਲ ਜਾ ਰਿਹਾ, ਤੂੰ ਉਹਨਾਂ ਨੂੰ ਨਹੀਂ ਭੁੱਲ ਰਿਹਾ। ਤੇਰਾ ਚਿੱਤ ਖਿਆਲ ਹਰ ਸਮੇਂ ਉਹਨਾਂ ਦੇ ਵਿੱਚ ਲੱਗਾ ਹੋਇਆ ਹੈ, ਤੂੰ ਇਹ ਨਹੀਂ ਭੁੱਲ ਰਿਹਾ। ਭੁੱਲਣਾ ਕੀ ਨਹੀਂ ਸੀ? ਭੁੱਲਣੀ ਤਾਂ ਗੁਰੂ ਦੀ ਮੱਤ, ਗੁਰੂ ਦੀ ਗੱਲ ਨਹੀਂ ਸੀ। ਅਰੀ ਬਾਈ ਗੋਬਿੰਦ ਨਾਮ ਮਤ ਬੀਸਰੈ, ਨਾ ਭੁੱਲ ਗੁਰੂ ਦੇ ਨਾਮ ਨੂੰ, ਗੁਰੂ ਦੀ ਗੱਲ ਨੂੰ, ਗੁਰੂ ਦੀ ਬਾਣੀ ਨੂੰ। ਰਹਾਉ। ਅਗਲੀ ਪੰਕਤੀ ਹੈ ਜੀ, ਅੰਤਕਾਲ ਜੋ ਇਸਤਰੀ ਸਿਮਰੈ ਐਸੀ ਚਿੰਤਾ ਮਹਿ ਜੈ ਮਰੈ। ਕਹਿੰਦੇ ਨੇ ਜਿਹੜਾ ਮਨੁੱਖ ਕਾਮੀ ਹੋ ਕੇ ਕਿਸੇ ਦੂਸਰੇ ਇਸਤਰੀ ਜਾਂ ਦੂਸਰੇ ਪੁਰਸ਼ ਨੂੰ ਹੀ ਕੇਵਲ ਸਿਮਰਦਾ ਹੈ ਹਰ ਸਮੇਂ, ਉਹਦੀ ਚਿੰਤਾ ਦੇ ਵਿੱਚ, ਉਹਦੇ ਖਿਆਲ ਦੇ ਵਿੱਚ ਹੀ ਡੁੱਬਾ, ਉਸ ਨੂੰ ਹੋਰ ਕੋਈ ਚਿੱਤ ਖਿਆਲ ਨਹੀਂ, ਐਸੀ ਚਿੰਤਾ ਮਹਿ ਜੇ ਮਰੈ। ਫਿਰ ਕਹਿੰਦੇ ਨੇ ਕਿ ਬੇਸਵਾ ਜੋਨ ਵਲ ਵਲ ਉਤਰੈ, ਕਿ ਉਹ ਮਨੁੱਖ ਅਸਲ ਦੇ ਵਿੱਚ ਇੱਕ ਵੈਸ਼ਿਆ ਤੇ ਇੱਕ ਬੇਸ਼ਵਾ ਦੀ ਜੋਨ ਦੇ ਵਿੱਚ ਜੀ ਰਿਹਾ ਹੈ। ਹੁਣ ਬੇਸ਼ਵਾ ਜੋਨ ਕੋਈ ਵੱਖਰੀ ਜੋਨ ਨਹੀਂ, ਕੋਈ ਵੀ ਮਾਂ ਦੇ ਗਰਭ ਦੇ ਵਿੱਚੋਂ ਕੋਈ ਕਾਮੀ ਜਾਂ ਵਿਭਚਾਰੀ ਬਣ ਕੇ ਪੈਦਾ ਨਹੀਂ ਹੁੰਦਾ, ਪਰ ਜੇ ਕੋਈ ਗਲਤ ਰਸਤੇ ਤੇ ਚੱਲ ਪਿਆ, ਗੁਰੂ ਸਾਹਿਬ ਉਸ ਨੂੰ ਇਹ ਕਹਿ ਰਹੇ ਨੇ ਕਿ ਅਸਲ ਦੇ ਵਿੱਚ ਤੂੰ ਜੀਵਨ ਹੀ ਬੇਸ਼ਵਾਵਾਂ ਵਾਲਾ ਜੀ ਰਿਹਾ। ਅੱਗੇ ਕਹਿੰਦੇ ਨੇ ਅੰਤਕਾਲ ਜੋ ਲੜਕੇ ਸਿਮਰੇ, ਇੱਕ ਮਨੁੱਖ ਜੋ ਕੇਵਲ ਆਪਣੇ ਬੱਚੇ, ਆਪਣੇ ਪਰਿਵਾਰ, ਆਪਣੇ ਲੜਕਿਆਂ ਤੋਂ ਇਲਾਵਾ ਉਸ ਨੂੰ ਹੋਰ ਕੋਈ ਪਰਵਾਹ ਨਹੀਂ। ਮੇਰੇ ਬੱਚੇ, ਮੇਰੇ ਲੜਕੇ ਅਗਰ ਗਲਤ ਵੀ ਕਰ ਰਹੇ ਨੇ ਤਾਂ ਵੀ ਮੈਂ ਉਹਨਾਂ ਤੇ ਪਰਦਾ ਪਾਵਾਂ। ਜੇ ਮੇਰੇ ਬੱਚੇ ਗਲਤ ਰਸਤੇ ਤੇ ਚੱਲ ਪਏ ਨੇ ਤਾਂ ਵੀ ਮੈਂ ਉਹਨਾਂ ਨੂੰ ਓਹਲਾ ਕਰਾਂ, ਉਹਨਾਂ ਦਾ ਮੈਂ ਸਹਿਯੋਗ ਕਰਾਂ। ਕਹਿੰਦੇ ਨੇ ਅਸਲ ਦੇ ਵਿੱਚ ਐਸੇ ਮਨੁੱਖ ਅੰਤਕਾਲ ਜੋ ਲੜਕੇ ਸਿਮਰੇ ਐਸੀ ਚਿੰਤਾ ਮਹਿ ਜੇ ਮਰੇ, ਕੇਵਲ ਆਪਣੇ ਬੱਚਿਆਂ ਦੀ ਚਿੰਤਾ ਦੇ ਵਿੱਚ ਹੀ ਜੋ ਮਰੀ ਜਾਂਦਾ ਰੋਜ਼-ਰੋਜ਼। ਕਹਿੰਦੇ ਨੇ ਸ਼ੂਕਰ ਜੋਨ ਵਲ ਵਲ ਉਤਰੇ, ਸੂਅਰ ਦੀ ਜੂਨ ਜੀ ਰਿਹਾ। ਇੱਕ ਸੂਅਰ ਦਾ ਆਪਣੇ ਬੱਚਿਆਂ ਦੇ ਨਾਲ ਬਹੁਤ ਮੋਹ ਹੁੰਦਾ ਹੈ, ਅੱਠ ਦਸ ਪੰਦਰਾਂ ਬੱਚੇ ਲੈ ਕੇ ਇੱਕ ਸੂਅਰ ਚੱਲਦਾ ਹੈ। ਕਹਿੰਦੇ ਨੇ ਅਸਲ ਦੇ ਵਿੱਚ ਉਹ ਮਨੁੱਖ ਫਿਰ ਮਨੁੱਖ ਦੀ ਜੂਨ ਨਹੀਂ ਜੀ ਰਿਹਾ, ਉਹ ਰੋਜ਼-ਰੋਜ਼ ਸੂਅਰ ਦੀ ਜੂਨ ਜੀ ਰਿਹਾ। ਅੱਗੇ ਕਹਿੰਦੇ ਨੇ ਅੰਤਕਾਲ ਜੋ ਮੰਦਰ ਸਿਮਰੈ, ਕਿਸੇ ਨੂੰ ਆਪਣਾ ਮੰਦਰ, ਘਰ ਬਹੁਤ ਸ਼ਾਨਦਾਰ ਆਲੀਸ਼ਾਨ ਚਾਹੀਦਾ ਹੈ, ਉਸ ਨੂੰ ਆਪਣੇ ਘਰ ਦੇ ਨਾਲ ਬਹੁਤ ਮੋਹ ਹੈ। ਅੰਤਕਾਲ ਜੋ ਮੰਦਰ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ। ਫਿਰ ਕਹਿੰਦੇ ਨੇ ਕਿ ਪ੍ਰੇਤ ਜੋਨ ਵਲ ਵਲ ਉਤਰੈ। ਹੁਣ ਇਹ ਪ੍ਰੇਤ ਜੋਨ ਕੋਈ ਐਸੀ ਜੋਨ ਨਹੀਂ ਹੈ ਕਿ ਜਿਹੜੀ ਮਾਤਾ ਦੇ ਗਰਭ ਤੋਂ ਕਿਸੇ ਨੇ ਜਨਮ ਲੈ ਕੇ ਕੋਈ ਪ੍ਰੇਤ ਬਣ ਗਿਆ ਹੋਵੇ।
ਅਸਲ ਦੇ ਵਿੱਚ ਪ੍ਰੇਤ ਦੀ ਵੀ ਇੱਕ ਸਮਾਜ ਦੇ ਵਿੱਚ ਧਾਰਨਾ ਹੈ ਕਿ ਜਦੋਂ ਕਿਸੇ ਪੁਰਾਣੇ ਘਰ ਜਾਂ ਖੰਡਰ ਦੇ ਵਿੱਚ ਉਥੇ ਪ੍ਰੇਤ ਜਾ ਕੇ ਵਸਦੇ ਨੇ, ਉਸ ਨੂੰ ਖੰਡਰਾਂ ਨਾਲ, ਪੁਰਾਣੀਆਂ ਬਿਲਡਿੰਗਾਂ ਨਾਲ ਬਹੁਤ ਮੋਹ ਤੇ ਬਹੁਤ ਲਗਾਵ ਹੁੰਦਾ ਹੈ। ਤੇ ਗੁਰੂ ਸਾਹਿਬ ਕਹਿੰਦੇ ਨੇ ਜਿਸ ਮਨੁੱਖ ਦਾ ਪਿਆਰ ਆਪਣੀ ਉਸ ਬਿਲਡਿੰਗ ਦੇ ਨਾਲ ਹੈ, ਆਪਣੇ ਘਰ ਦੇ ਨਾਲ, ਆਪਣੇ ਮਕਾਨ ਦੇ ਨਾਲ ਹੈ, ਤੇ ਭਗਤ ਤਰਲੋਚਨ ਜੀ ਕਹਿੰਦੇ ਨੇ, ਕਹਿੰਦੇ ਮੇਰੀ ਨਜ਼ਰ ਦੇ ਵਿੱਚ ਉਹ ਮਨੁੱਖ ਕੇਵਲ ਇੱਕ ਪ੍ਰੇਤ ਦਾ ਜੂਨ ਹੀ ਜੀ ਰਿਹਾ ਹੈ, ਜਿਵੇਂ ਇੱਕ ਪ੍ਰੇਤ ਦਾ ਲਗਾਅ ਹੁੰਦਾ ਹੈ ਪੁਰਾਣੇ ਖੰਡਰਾਂ ਦੇ ਨਾਲ। ਅੰਤਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਪ੍ਰੇਤ ਜੋਨ ਵਲ ਵਲ ਅਵਤਰੈ। ਅਖੀਰਲੀ ਪੰਕਤੀ ਦੇ ਵਿੱਚ ਭਗਤ ਤਰਲੋਚਨ ਦੀ ਇਸ ਸ਼ਬਦ ਦੇ ਵਿੱਚ ਜ਼ਿਕਰ ਕਰਦੇ ਨੇ, ਕਹਿੰਦੇ ਨੇ ਕਿ ਅੰਤਕਾਲ ਨਾਰਾਇਣ ਸਿਮਰੈ। ਕਹਿੰਦੇ ਨੇ ਇੱਕ ਮਨੁੱਖ ਐਸਾ ਵੀ ਹੈ ਕਿ ਜਿਹੜਾ ਮਨੁੱਖ ਕੇਵਲ ਇਸ ਗੁਰੂ ਤੇ ਉਸ ਅਕਾਲ ਪੁਰਖ ਦਾ ਸਿਮਰਨ ਕਰਦਾ ਹੈ, ਕੇਵਲ ਇਸ ਗੁਰੂ ਦੇ ਜੁੜਨ ਦੇ ਨਾਲ ਉਹ ਜ਼ਿੰਦਗੀ ਦੇ ਹਰ ਇੱਕ ਰਸ ਨੂੰ, ਹਰ ਇੱਕ ਨਸ਼ੇ ਨੂੰ, ਹਰ ਇੱਕ ਗੱਲ ਨੂੰ, ਹਰ ਇੱਕ ਚੀਜ਼ ਨੂੰ ਪਿੱਛੇ ਰੱਖਦਾ ਹੈ ਤੇ ਸਭ ਤੋਂ ਅੱਗੇ ਆਪਦੇ ਗੁਰੂ ਦੀ ਗੱਲ ਰੱਖ ਸਕਦਾ ਹੈ। ਕੇਵਲ ਆਪਦੇ ਗੁਰੂ ਦੇ ਬਾਣੀ ਦੇ ਰਸ ਨੂੰ ਜਿਹੜਾ ਪੀਂਦਾ ਹੈ, ਕੇਵਲ ਉਸ ਨੂੰ ਆਪਣੇ ਜੀਵਨ ਦੇ ਵਿੱਚ ਧਾਰਦਾ ਹੈ ਤੇ ਕੇਵਲ ਗੁਰੂ ਦੀ ਬਾਣੀ ਦੇ ਉੱਤੇ ਚੱਲ ਸਕਾਂ, ਜੀਵਨ ਦੇ ਵਿੱਚ ਰਹਿ ਸਕਾਂ, ਇਸ ਪੰਥ ਦੇ ਪ੍ਰਤੀ ਉਸ ਦੇ ਅੰਦਰ ਪਿਆਰ ਹੈ, ਚੌਵੀ ਘੰਟੇ ਸੱਚ ਦੇ ਰਸਤੇ ਤੇ ਚੱਲਣ ਦੀ ਉਹਦੇ ਅੰਦਰ ਜਿੱਦ ਹੈ ਤੇ ਸੱਚ ਦੇ ਰਸਤੇ ਤੇ ਚੱਲਦਿਆਂ ਉਹ ਜ਼ਿੰਦਗੀ ਦੇ ਹੋਰ ਸਾਰੇ ਪਾਸਿਓਂ ਦੀ ਮਰ ਜਾਂਦਾ ਹੈ, ਕੇਵਲ ਉਸ ਨੂੰ ਸੱਚ ਦੀ ਚਿੰਤਾ ਹੈ, ਸੱਚ ਦੇ ਪਿੱਛੇ ਮਰਨ ਨੂੰ ਤਿਆਰ ਹੈ। ਕਹਿੰਦੇ ਨੇ ਅੰਤਕਾਲ ਨਾਰਾਇਣ ਸਿਮਰੇ, ਐਸੀ ਚਿੰਤਾ ਮਹਿ ਜੇ ਮਰੇ। ਫਿਰ ਅੱਗੇ ਕਹਿੰਦੇ ਨੇ ਬਦਤ ਤਿਲੋਚਨ ਤੇ ਨਰ ਮੁਕਤਾ, ਪੀਤੰਬਰ ਵਾਕੇ ਹਿਰਦੈ ਵਸੈ। ਕਿ ਅਸਲ ਦੇ ਵਿੱਚ ਐਸੇ ਮਨੁੱਖ, ਐਸੇ ਲੋਕ ਹੀ, ਐਸੇ ਮਨੁੱਖ ਹੀ ਉਹ ਲੋਕ ਨੇ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਉਹ ਪੀਤੰਬਰ, ਉਹ ਰੱਬ, ਉਹ ਅਕਾਲ ਪੁਰਖ ਆਪ ਵਸਦਾ ਹੈ। ਜਿਹੜੇ ਬੰਦੇ ਉਸ ਨਾਰਾਇਣ ਨੂੰ, ਗੁਰੂ ਨੂੰ, ਉਸ ਦੀ ਬਾਣੀ ਨੂੰ, ਉਸ ਦੀ ਸਿੱਖਿਆ ਨੂੰ, ਕੇਵਲ ਉਸ ਸਿੱਖਿਆ, ਉਸ ਬਾਣੀ ਦੇ ਪਿੱਛੇ ਜਿਹੜੇ ਲੱਗੇ ਰਹਿੰਦੇ ਨੇ, ਉਹ ਅਕਾਲ ਪੁਰਖ ਪਰਮਾਤਮਾ ਉਹਨਾਂ ਦੇ ਹਿਰਦੇ ਦੇ ਵਿੱਚ ਵਸਦਾ ਹੈ। ਅੰਤਕਾਲ ਨਾਰਾਇਣ ਸਿਮਰੇ, ਐਸੀ ਚਿੰਤਾ ਮਹਿ ਜੇ ਮਰੇ, ਬਦਤ ਤਿਲੋਚਨ ਤੇ ਨਰ ਮੁਕਤਾ, ਪੀਤੰਬਰ ਵਾਕੇ ਹਿਰਦੈ ਵਸੈ। ਸੋ ਇਹ ਜੋ ਪੂਰਾ ਸ਼ਬਦ ਹੈ, ਅੰਤਕਾਲ ਜੋ ਲక్ష్ਮੀ ਸਿਮਰੈ, ਇਸ ਸ਼ਬਦ ਦੀ ਸ਼ੁਰੂਆਤ ਹੁੰਦੀ ਹੈ। ਆਮ ਤੌਰ ਤੇ ਇਸ ਸ਼ਬਦ ਨੂੰ ਅਸੀਂ ਮਨੁੱਖ ਦੇ ਇਸ ਸਰੀਰਕ ਮੌਤ ਤੋਂ ਬਾਅਦ ਦਾ ਅਸੀਂ ਸਮਝ ਲੈਂਦੇ ਹਾਂ ਕਿ ਜਿਹੜਾ ਮਨੁੱਖ ਮਰਦੇ ਟਾਈਮ ਲਕਸ਼ਮੀ ਸਿਮਰੇ ਜਾਂ ਲੜਕੇ ਸਿਮਰੇ ਜਾਂ ਘਰ ਸਿਮਰੇ ਜਾਂ ਇਸਤਰੀ ਨੂੰ ਸਿਮਰੇ, ਸੋ ਉਸ ਦਾ ਅਗਲਾ ਜਨਮ ਜਿਹੜਾ ਹੈ ਉਹ ਸ਼ੂਕਰ ਦੀ ਤਰ੍ਹਾਂ ਜਾਂ ਸੱਪ ਦੀ ਤਰ੍ਹਾਂ ਜਾਂ ਪ੍ਰੇਤ ਦੀ ਤਰ੍ਹਾਂ ਹੁੰਦਾ ਹੈ। ਪਰ ਇਸ ਸ਼ਬਦ ਦੇ ਵਿੱਚ ਐਸਾ ਨਹੀਂ ਹੈ। ਇਹ ਸ਼ਬਦ ਜਿਉਂਦਿਆਂ ਜੀ ਸਾਡੇ ਆਪਣੇ ਜੀਵਨ, ਸਾਡੇ ਕਰਮ, ਸਾਡੇ ਸੁਭਾਅ ਦੇ ਪ੍ਰਤੀ ਸਾਨੂੰ ਜਾਗਰਤ ਕਰਦਾ ਹੈ ਕਿ ਮਨੁੱਖ ਸੋਚ, ਥੋੜਾ ਧਿਆਨ ਕਰ, ਤੂੰ ਪੈਦਾ ਤੇ ਮਨੁੱਖ ਦੀ ਜੂਨ ਦੇ ਵਿੱਚ ਹੋਇਆ ਹੈ, ਪਰ ਅਸਲ ਦੇ ਵਿੱਚ ਤੂੰ ਜਾਨਵਰਾਂ ਦੀ ਜੂਨ ਜੀ ਰਿਹਾ ਹੈ, ਉਹਨਾਂ ਜਾਨਵਰਾਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਇੱਕ ਇੱਕ ਔਗੁਣ ਹੈ, ਇਸ ਕਰਕੇ ਉਹ ਮੁਕਤ ਨਹੀਂ ਹੋ ਪਾਉਂਦੇ। ਪਰ ਬੰਦਿਆ, ਤੇਰੇ ਅੰਦਰ ਸੋਚ ਕਿਤਨੇ ਔਗੁਣ ਨੇ, ਪਰ ਫਿਰ ਵੀ ਇੱਕ ਮੌਕਾ ਹੈ, ਜੇ ਆਪਣੇ ਆਪ ਨੂੰ ਅਸੀਂ ਉਸ ਗੁਰੂ ਦੇ ਰਸਤੇ ਤੇ ਚਲਾ ਸਕੀਏ ਤੇ ਇਸ ਜੀਵਨ ਨੂੰ ਅਸੀਂ ਵੀ ਸਮਝ ਜਾਵਾਂਗੇ ਤੇ ਇਸ ਜੀਵਨ ਤੋਂ ਮੁਕਤ ਵੀ ਹੋ ਜਾਵਾਂਗੇ। ਸੋ ਇਸ ਸ਼ਬਦ ਦੇ ਹੋਰ ਵਿਸਤਾਰ ਫਿਰ ਕਦੀ ਆਪਾਂ ਅਗਲੇ ਸ਼ਬਦ ਦੇ ਰਾਹੀਂ ਕਿਸੇ ਹੋਰ ਸਮੇਂ ਆਪਾਂ ਕਰਾਂਗੇ। ਸਮਾਂ ਅੱਜ ਇਜਾਜ਼ਤ ਨਹੀਂ ਦੇ ਰਿਹਾ। ਇੰਨੀਆਂ ਕੁ ਬੇਨਤੀਆਂ ਦਾਸ ਵੱਲੋਂ ਪ੍ਰਵਾਨ ਕਰਦੇ ਹੋਏ, ਭੁੱਲਾਂ ਗਲਤੀਆਂ ਨੂੰ ਬਖਸ਼ਦੇ ਹੋਏ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।